ਹਾਂਜੀ ਮਿੱਤਰੋ, ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਕੱਢਣ ਲੱਗੇ ਹੋਏ ਆ ਮਸ਼ੀਨ। ਮਸ਼ੀਨ ਫਸ ਗਈ ਬੋਰ ਵਾਲੀ। Tochan ਪਾ ਕੇ ਕੱਢਾਂਗੇ। ਖੇਤ ਹੋ ਗਿਆ ਗਿੱਲਾ, ਮੀਂਹ ਪੈ ਗਿਆ। ਮੀਂਹ ਪੈ ਕੇ ਹੁਣ ਨਿਕਲਦੀ ਨਹੀਂ ਹੈਗੀ। Tochan ਪਾ ਕੇ ਕੱਢਾਂਗੇ ਟਰੈਕਟਰ ਦਾ ਹੁਣ। ਦੇਖੋ ਨਿਕਲਦੀ। ਨਿਕਲੀ ਨਹੀਂ ਹੈਗੀ, ਗਾਰਾ ਬਹੁਤ ਹੈ। ਮੀਂਹ ਪੈ ਗਿਆ ਉੱਪਰੋਂ ਅੱਜ ਫੇਰ। ਬਹੁਤ ਗਾਰਾ ਬਣਿਆ ਹੋਇਆ ਹੈ। ਮੀਂਹ ਪੈ ਗਿਆ। ਕਿਸੇ ਗੱਲ ਨਾਲ ਨਹੀਂ ਨਿਕਲੂਗੀ ਹੁਣ ਤਾਂ ਇਹ। ਹੁਣ ਫੇਰ ਲੱਗ ਗਏ ਕੱਢਣ, ਦੇਖਦੇ ਆ ਹੁਣ ਨਿਕਲਦੀ ਹੈ ਕਿ ਨਹੀਂ। ਥੋੜਾ ਮਸ਼ੀਨ ਦੇ ਟਾਇਰਾਂ ਥੱਲੇ ਗਟਕਾ ਪਾਇਆ, ਬਜਰੀ ਪਈ ਸੀ, ਬਜਰੀ ਪਾਤੀ। ਹੁਣ ਦੇਖਦੇ ਆ ਨਿਕਲਦੀ ਹੈ ਕਿ ਨਹੀਂ। ਐਂਡ ਤੱਕ ਬਣੇ ਰਹੋ ਬਸ, ਦੇਖਦੇ ਹਾਂ ਹੁਣ। ਪੂਰਾ ਸਵਾਦ ਆਊਗਾ ਵਲੌਗ ਵਿੱਚ। ਟਾਇਰ ਵੱਢ ਹੋ ਰਿਹਾ ਮਸ਼ੀਨ ਦਾ, ਧੂੰਆਂ ਮਾਰ ਗਏ ਸੀ ਟਾਇਰ। ਹੁਣ ਫੇਰ ਲੱਗੇ ਆ ਕੱਢਣ, ਦੇਖਦੇ ਆ ਨਿਕਲਦੀ ਆ ਕਿ ਨਹੀਂ।
ਫੇਰ ਧੂੰਆਂ ਕੱਢਤਾ ਟਾਇਰਾਂ ਨੇ। ਟਰੈਕਟਰ ਕੱਢਤਾ, ਕੱਲੀ ਕੱਢ ਕੇ ਦੇਖਦੇ ਆ ਮਸ਼ੀਨ। ਸਲਿੱਪ ਮਾਰਦੀ ਹੈ ਸਲਿੱਪ। ਟਰੈਕਟਰ ਕੱਢਤਾ ਹੁਣ। ਹੁਣ ਫੇਰ ਉਰੇ ਆ ਕੇ ਫਸ ਗਈ ਹੈ, ਇੰਨੀ ਤੁਰੇ ਮਸ਼ੀਨ ਕੱਲੀ ਹੋ, ਉਰੇ ਆ ਕੇ ਫੇਰ ਫਸ ਗਈ। ਹੁਣ ਫੇਰ ਟਰੈਕਟਰ ਪਾ ਕੇ ਕੱਢਣ ਲੱਗੇ ਆ, ਉਰੇ ਤੱਕ ਤੁਰੇ ਮਸ਼ੀਨ, ਉਰੇ ਆ ਕੇ ਫੇਰ ਖੜ ਗਈ। ਟੇਢੀ ਹੋ ਗਈ ਫੇਰ। ਹੁਣ ਫੇਰ ਲੱਗੇ ਆ ਕੱਢਣ, ਦੇਖਦੇ ਹਾਂ ਹੁਣ ਨਿਕਲਦੀ ਹੈ ਕਿ ਨਹੀਂ। ਟਰੈਕਟਰ ਪਾਇਆ ਹੋਇਆ ਅੱਗੇ।
ਚੱਲ, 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 ਚੱਲ। ਫੇਰ ਟੇਢੀ ਹੋ ਗਈ। ਹੁਣ ਫੇਰ ਕੱਲੀ ਕੱਢ ਕੇ ਦੇਖਦੇ ਆ ਮਸ਼ੀਨ। ਸਾਈਡ ਨੂੰ ਟੇਢੀ ਹੋ ਗਈ ਨਾ, ਹੁਣ ਤਾਂ ਨਹੀਂ ਨਿਕਲਦੀ। ਟਰੈਕਟਰ ਤਾਂ ਉਹ ਲੈ ਗਏ ਫੇਰ। ਜ਼ੋਰ ਤਾਂ ਮਾਰਦੀ ਆ, ਨਿਕਲਦੀ ਨਹੀਂ ਹੈਗੀ, ਪਰ ਟੇਢੀ ਹੋ ਗਈ। ਜਾਂਦੀ ਜਾਂਦੀ ਮਾੜੀ ਮਾੜੀ। ਟਰੈਕਟਰ ਬਿਨਾਂ ਨਿਕਲਦੀ, ਫੇਰ ਟਰੈਕਟਰ ਆ ਗਿਆ। ਟੇਢੀ ਹੋ ਗਈ ਇੱਕ ਸਾਈਡ ਨੂੰ, ਟਾਇਰ ਬਹਿ ਗਿਆ ਉਰਲਾ। ਹੁਣ ਦੇਖਦੇ ਆ ਨਿਕਲਦੀ ਹੈ ਕਿ ਨਹੀਂ ਫੇਰ। ਗਈ, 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 ਗਈ। ਗਈ, ਗਈ। ਨਿਕਲ ਗਈ, ਨਿਕਲ ਗਈ, ਨਿਕਲ ਗਈ। ਠੀਕ ਹੈ ਜੀ। ਦੇਖੋ ਕਿੱਡੇ ਕਿੱਡੇ ਟੋਏ ਪੱਟਤੇ ਖੇਤ 'ਚ ਵੀ। ਇੱਥੇ ਫਸੀ ਸੀ, ਇੱਥੇ ਦੇਖ ਕਿੱਡਾ ਟੋਆ ਹੋ ਗਿਆ। ਆਹ ਦੇਖੋ।
हाँ, ये वाला बस खाली भर दे बस। ये गड्ढा भर दे और ये वाला भर दे।
ਕਿੰਨਾ ਡੂੰਘੇ ਡੂੰਘੇ ਟੋਏ ਪਾਤੇ। ਉਹ ਨਿਕਲ ਗਈ ਮਸ਼ੀਨ, ਉਹ ਫੜੀ।
ਕਰੀ ਮਾੜਾ ਉਧਰ ਨੂੰ।
ਪੈਪ ਪੱਟਦੇ ਆ, ਪੈਪ ਜਿਹੜੇ ਦੱਬੇ ਥੱਲੇ ਦੋ ਪੈਪ ਪੱਟਦੇ। ਚਲੋ, ਚਲੋ।
ਬਸ ਜੋੜ ਦੋ।